ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰੂੜੇਕੇ ਖੁਰਦ ਜੀ। ਤੇ ਇੱਕ ਆਪਾਂ ਤੁਹਾਡੇ ਵਾਸਤੇ ਘਰੇਲੂ ਕੋਈ ਵਪਾਰ ਦਾ ਕੰਮ ਨਹੀਂ, ਬੈੜ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ, ਕਿਹੜਾ ਸੂਆ, ਕਦੋਂ ਸੂਗੀ ਜਾਂ ਕਿੰਨੇ ਦਿਨ ਬਾਕੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ ਵੀਰੇ ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਅੱਠ ਸੌ ਤਿਰਾਸੀ ਪੈਂਤੀ ਛੇ ਸਤਾਹਠ ਵੀਰੇ।
ਦੁਬਾਰਾ ਫੇਰ ਬੋਲ ਦਿਓ।
ਅਠਾਨਵੇਂ ਅੱਠ ਸੌ ਤਿਰਾਸੀ ਪੈਂਤੀ ਛੇ ਸੌ ਸਤਾਹਠ ਰੂੜੇਕੇ ਖੁਰਦ ਵੀਰੇ।
ਪਿੰਡ ਜੀ? ਰੂੜੇਕੇ ਖੁਰਦ।
ਹਾਂਜੀ ਹਾਂ।
ਤੇ ਜ਼ਿਲ੍ਹਾ?
ਬਰਨਾਲਾ ਜੀ।
ਤਹਿਸੀਲ?
ਤਪਾ ਜੀ।
ਤੇ ਇਹਦੇ ਰੂੜੇਕੇ ਖੁਰਦ ਦੇ ਪਾਸੇ ਆਸੇ ਕਿਹੜੇ ਪਿੰਡ ਆ ਗਏ ਵੀਰੇ?
ਇੱਕ ਪੱਖੋ ਵਾਲਾ ਲੱਗਦਾ ਵੀਰੇ, ਬੱਲੋ।
ਹੂੰ, ਤੇ ਤਪਾ ਵੀ ਨੇੜੇ ਹੀ ਆ।
ਹਾਂ, ਤਪਾ ਵੀ ਨੇੜੇ ਵੀਰੇ।
ਤੇ ਜਿਹੜੀ ਆਪਾਂ ਘਰ ਦੀ ਬੈੜ ਵੀਰੇ ਸਕਰੀਨ ਤੇ ਦੇਖੀ ਇਹਨੇ ਤੇਰੀ, ਤੇ ਵੀਰੇ ਕਿਹੜਾ ਸੂਆ ਇਹ?
ਹਾਂਜੀ ਵੀਰੇ। ਪਹਿਲੇ ਸੂਏ ਵੀਰੇ।
ਪਲੂਣ ਆ ਗਈ। ਤੇ ਦੰਦਾਂ 'ਚ ਕਿਵੇਂ ਹੈਗੀ?
ਹਾਂਜੀ ਹਾਂ। ਦੰਦਾਂ ਦੁੱਗੀ ਹੈ ਵੀਰੇ, ਦੋ ਦੰਦ।
ਦੁੱਗੀ, ਦੋ ਦੰਦ, ਕਨਫਰਮ ਆ ਜਮਾ?
ਹਾਂਜੀ ਹਾਂ।
ਓਕੇ। ਤੇ ਵੀਰੇ ਇਹਦੀ ਮਾਂ ਦਾ ਰਿਕਾਰਡ ਕੀ ਸੀਗਾ?
ਇਹਦੀ ਮਾਂ ਦਾ ਰਿਕਾਰਡ ਵੀਰੇ ਹੈਗਾ ਹੈਗਾ ਬਾਈ ਵੀਹ ਬਾਈ ਲੀਟਰ ਦੇ ਮਾਂ।
ਤੇ ਇਹ ਕਿੰਨਾ ਕੁ ਦੇ ਦੂਗੀ ਵੀਰੇ ਹੁਣ?
ਇਹ ਅਠਾਰਾਂ ਉੱਨੀ ਲੀਟਰ ਦਾ।
ਅਠਾਰਾਂ ਤੋਂ ਉੱਨੀ ਲੀਟਰ ਦੁੱਧ ਦੇ ਦੂਗੀ ਹਨਾ? ਕੋਈ ਕਹਿਣ ਦੀ ਗੱਲ ਆ ਕਿ ਦੇ ਦੂ?
ਹਾਂ ਹਾਂ, ਦੇ ਦੂ ਵੀਰੇ, ਦੇ ਦੂ।
ਦੇ ਦੂਗੀ, ਠੀਕ ਆ ਜੀ।
ਹਾਂ ਹਾਂ, ਬਣੀ ਹੈ ਬਸ ਵੀਰੇ ਵਧੀਆ ਥੱਲੇ ਉਹ ਹੈਗਾ।
ਹੂੰ, ਖੋਲ੍ਹਣ ਨੂੰ ਤੋਰਾ ਤਾਰਾ ਕਰਾ ਕੇ ਚੈੱਕ। ਤੇ ਕਿੰਨੇ ਦਿਨ ਬਾਕੀ ਆ ਬਾਈ ਵੀਰੇ, ਕਿੰਨੇ ਦਿਨ ਬਾਕੀ ਆ ਇਹਦੇ?
ਇਹ ਚੌਦਾਂ ਤਰੀਕ ਨੂੰ ਦਿਨ ਪੂਰੇ ਹੋਣਗੇ ਵੀਰੇ।
ਚੌਦਾਂ ਤਰੀਕ ਨੂੰ, ਅੱਜ ਤਰੀਕ ਹੋ ਗਈ ਦੋ ਜੀ, ਤੀਜੇ ਮਹੀਨੇ ਦੀ ਦੋ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਲੈ ਚੱਲੋ। ਤੇ ਬਾਲ ਢਿੱਲਾਂ ਬਹੁਤ ਪਈਆਂ, ਰੰਗ ਪੇਂਟ ਦੀ ਪੂਰੀ ਵਧੀਆ ਦੇਖੋ ਜੀ। ਹੂੰ, ਲਿਆਓ ਵੀਰੇ, ਮੋੜ ਲਿਓ। ਤੇ ਉਸ ਦਿਨ ਦਾ ਵੀਰੇ ਫਿਰ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਹਨਾ?
ਹਾਂ ਹਾਂ, ਲੇਕਿਨ ਤੁਹਾਨੂੰ ਵੀਰੇ ਬਹੁਤ ਬਣੂਗੀ ਬਸ।
ਹੂੰ, ਆਹ ਦੇਖੋ ਜੀ, ਥਣ ਲੇਵੇ ਦੇ ਇੱਕ ਨੰਬਰ, ਥਣ ਤੁਹਾਨੂੰ ਪੂਰਾ ਮੁੱਠੀ ਵਾਲਿਆਂ ਨੇ ਉਸ ਦਿਨ ਕੱਢ ਲੈਣਾ। ਤੇ ਲੇਵੇ ਚ ਪਲਾਈਆਂ ਪਲੂਈਆਂ ਪੂਰੀਆਂ, ਤੇ ਰੰਗ ਪੱਕਾ, ਥੋੜੀ ਜਿਹੀ ਐਚ ਐਫ ਨਾ ਆ ਗਈ, ਸਾਹੀਵਾਲ ਦਾ ਕ੍ਰਾਸ ਥੋੜਾ ਜਿਹਾ ਹਲਕਾ ਜਿਹਾ ਹਨਾ। ਤੇ ਸੀਲ ਸੂਲ ਪੂਰੀ ਆ ਵੀਰੇ?
ਹਾਂ ਹਾਂ ਵੀਰੇ। ਹਾਂ, ਠੰਡੀ ਠੰਡੀ ਪੂਰੀ ਹੈ ਵੀਰੇ, ਪੂਰੀ ਉਹ ਵਾਲੀ ਵੀਰੇ, ਉਹ ਬਾਹਰ ਹਾਂ ਹਾਂ, ਪੂਰੀ ਬਾਹਰ ਪੂਰੀ ਠੰਡੀ ਹੈ ਵੀਰੇ, ਇਹੀ ਗੱਲ।
ਆਹ ਦੇਖੋ ਜੀ, ਕੋਈ ਗੱਲ ਹੀ ਨਹੀਂ ਹਨਾ ਇਹ ਜੀ ਤਾਂ ਕਰਮ ਵਾਲੀ ਨੂੰ। ਹੂੰ, ਇਹਨੇ ਕੀ ਕਹਿਣਾ ਹਨਾ?
ਨਾ, ਇਹ ਤਾਂ ਕੁਛ ਨਹੀਂ ਕਹਿਣਾ ਵੀਰੇ, ਠੰਡੀ ਹੈ।
ਓਕੇ ਓਕੇ। ਤੇ ਫਿਰ ਐਤਕੀ ਇਹ ਦੁੱਧ ਕਿੰਨਾ ਦੇ ਦੂਗੀ?
ਤੋਂ ਅਠਾਰਾਂ ਉੱਨੀ ਲੀਟਰ ਦੇ ਮੁਕਾਬਲੇ ਵੀਰੇ ਦੇਣਾ ਚਾਹੀਦਾ ਹੁਣ ਦੱਸੀ ਬਣੀ ਥੱਲੇ।
ਅਠਾਰਾਂ ਲੀਟਰ। ਗੱਲ ਤੇਰੀ ਜਮਾਂ ਜਾਇਜ਼ ਆ, ਇਹ ਜਿਹਨੂੰ ਅਗਲਾ ਚੌਵੀ ਪੱਚੀ ਵੀ ਕਹਿ ਜਾਂਦਾ ਹਨਾ।
ਹਾਂ ਹਾਂ, ਕਹਿ ਦਿੰਦਾ ਵੀਰੇ।
ਜਿੰਨੀ ਕੁ ਗੱਲ ਹੋਵੇ ਉਨੀ ਕੁ ਪੱਧਰ ਕਰੀ ਜਾਵੇ।
ਹਾਂ ਹਾਂ, ਜਿੰਨਾ ਕੁ ਤਾਂ ਦੱਸਣਾ ਆਉਣਾ ਸੀ ਨਾ।
ਤੇ ਚਲ ਵੀਹ ਵੀ ਇਹਨੇ ਕੱਢ ਦੇਣਾ ਦੁੱਧ, ਮੈਂ ਕਹਿ ਰਿਹਾ ਸੇਵਾ ਦਾ।
ਵੀ ਵੀ ਬਾਕੀ ਸੇਵਾ ਦਾ ਵੀਰੇ, ਇਹੀ ਸੇਵਾ ਨਾ। ਹਾਂ, ਸਮਾਈ ਦਾ ਵੀਰੇ।
ਤੇ ਹੋਰ ਸੀਲ ਸਾਲ ਸਭ ਪੂਰੀ, ਥਣਾ ਥੁਣਾ ਦੀ ਓਕੇ ਆ ਹਨਾ?
ਹਾਂ, ਜਮਾ ਠੰਡੀ। ਹਾਂ ਹਾਂ, ਠੰਡੀ ਥਣਾ ਥੁਣਾ ਵੀਰੇ ਪੂਰੀ ਓਕੇ ਹੈ ਜਮਾ, ਠੀਕ ਆ ਵੀਰੇ।
ਓਕੇ, ਠੀਕ ਆ।
ਹਾਂਜੀ।
ਤੇ ਫਿਰ ਡਿਮਾਂਡ ਕੀ ਆ ਗਈ ਬਾਈ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ।
ਜਾਇਜ਼ ਹੋਊਗੀ ਜਮਾ?
ਹਾਂਜੀ, ਜਾਇਜ਼ ਹੋਊ।
ਜਾਇਜ਼ ਹੋਊਗੀ, ਠੀਕ ਆ।
ਹਾਂਜੀ ਹਾਂ।
ਤੇ ਨੰਬਰ ਫੇਰ ਬੋਲ ਦਿਓ।
ਅਠਾਨਵੇਂ ਅੱਠ ਸੌ ਤਿਰਾਸੀ ਵੀਰੇ ਪੈਂਤੀ ਛੇ ਸਤਾਹਠ ਵੀਰੇ।
ਪਿੰਡ ਰੂੜੇਕੇ ਖੁਰਦ।
ਪਿੰਡ ਰੂੜੇ ਖੁਰਦ ਵੀਰੇ। ਹਾਂ।
ਓਕੇ ਜੀ। ਇੱਕ ਬੈੜ ਸੀ ਸਾਹੀਵਾਲ ਤੇ ਥੋੜਾ ਜਿਹਾ ਹਲਕਾ ਜਿਹਾ ਸਾਹੀਵਾਲ ਦਾ ਕ੍ਰਾਸ ਤੇ ਪਿਓਰ ਐਚ ਐਫ ਹੀ ਆ ਗਈ। ਥਣ ਲੇਵੇ ਦੇ ਇੱਕ ਨੰਬਰ, ਇੱਕ ਤੁਹਾਨੂੰ ਦਿਖਾਤੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਰੂਰ ਤੁਸੀਂ ਸੰਪਰਕ ਕਰਕੇ ਖਰੀਦਦਾਰੀ ਕਰਨੀ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਨਵੀਂ ਵੀਡੀਓ ਦੇ ਨਾਲ।